ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਕਿ ਆਪਾਂ ਆਲੂਆਂ ਤੋਂ ਬਾਅਦ, ਸਰ੍ਹੋਂ ਤੋਂ ਬਾਅਦ ਅਤੇ ਕਣਕ ਤੋਂ ਬਾਅਦ ਸਭ ਤੋਂ ਵਧੀਆ ਫਸਲ ਜਿਹਦੇ ਨਾਲ ਆਪਾਂ ਬੜੀ ਵਧੀਆ ਇਨਕਮ ਲੈ ਸਕਦੇ ਹਾਂ ਅਤੇ ਅਗਲੀ ਫਸਲ ਦਾ ਵੀ ਚੰਗਾ ਝਾੜ ਲੈ ਸਕਦੇ। ਅਗਲੀ ਫਸਲ ਦਾ ਇਹ ਝਾੜ ਵਧਾਉਣ 'ਚ ਮਦਦ ਕਰਦੀ, ਜਿਵੇਂ ਮੱਕੀ ਵਗੈਰਾ ਨਾ, ਉਹਦੇ ਵਿੱਚ ਤਾਂ ਅਗਲੀ ਫਸਲ ਆ ਜਿਹੜੀ ਉਹ ਦਬਦੀ ਆ। ਕਾਫੀ ਕਿਸਾਨ ਵੀਰ ਬੀਜਦੇ ਵੀ ਆ, ਪਰ ਇੱਕ ਦੋ ਨੁਕਤਿਆਂ 'ਤੇ ਗਲਤੀ ਹੁੰਦੀ ਹੈ। ਮੈਂ ਗੱਲ ਕਰ ਰਿਹਾ ਸੱਠੀ ਮੂੰਗੀ ਦੀ। ਸੱਠੀ ਮੂੰਗੀ ਅਤੇ ਸੱਠੇ ਮਾਂਹ ਵੀ ਬੀਜ ਸਕਦੇ ਕਿਸਾਨ ਵੀਰ, ਪਰ ਸੱਠੀ ਮੂੰਗੀ ਨੂੰ ਕਿਉਂ ਤਰਜੀਹ ਦਿੱਤੀ ਜਾਂਦੀ? ਕਿਉਂਕਿ ਇਹ ਦੂਜੀਆਂ ਦਾਲਾਂ ਦੇ ਮੁਕਾਬਲੇ ਗਰਮੀ ਵੱਧ ਸਹਾਰ ਸਕਦੀ ਹੈ, ਝਾੜ ਚੰਗਾ ਰਹਿੰਦਾ। ਪਰ ਜਿਹੜੀ ਗਲਤੀ ਕਿਸਾਨ ਵੀਰ ਕਰਦੇ ਆ, ਇੱਕ ਤਾਂ ਇਹਨੂੰ ਖਾਦ ਵੱਧ ਪਾ ਲੈਂਦੇ ਆ, ਇੱਕ ਕਈ ਵਾਰ ਬਿਜਾਈ ਦਾ ਸਮਾਂ ਜਿਹੜਾ ਉਹ ਸਹੀ ਨਹੀਂ ਰਹਿੰਦਾ, ਜਿਹਦੇ ਕਰਕੇ ਜੇ ਆਪਾਂ ਖਾਦ ਵੱਧ ਪਾ ਦਿੰਦੇ, ਖਾਸ ਤੌਰ 'ਤੇ ਯੂਰੀਆ, DAP, ਤਾਂ ਇਹ ਲੰਬਾ ਸਮਾਂ ਲੈ ਜਾਂਦੀ ਹੈ। ਕਿਉਂਕਿ ਆਮ ਤੌਰ 'ਤੇ 60-62 ਦਿਨ ਦੀਆਂ ਵਰਾਇਟੀਆਂ ਨੇ, ਚਲੋ ਆਪਾਂ 65-70 ਦਿਨ ਮੰਨ ਕੇ ਚੱਲਦੇ ਹਾਂ, ਕਈ ਵਾਰ ਜਿਹੜੀਆਂ ਹੈਗੀਆਂ ਇਹ ਤੋਂ ਵੱਧ ਸਮਾਂ ਜਿਹੜੀ ਇਹ ਮੂੰਗੀ ਦੀ ਫਸਲ ਲੈ ਜਾਂਦੀ। ਕਈ ਵਾਰ ਕੀ ਹੁੰਦਾ ਕਿ ਖਾਦ ਵੱਧ ਪਾ ਦਿੰਦੇ ਆ, ਉਹ ਛੇਤੀ ਫੁੱਲ ਫਲੀਆਂ 'ਤੇ ਨਹੀਂ ਆਉਂਦੀ ਹੈਗੀ। ਤਾਂ ਇਹਦੇ ਵਿੱਚ ਆਪਾਂ ਜੇ ਸਹੀ ਸਮੇਂ ਬਿਜਾਈ, ਕਿਉਂਕਿ ਇਹਦੇ ਵਿੱਚ ਖਾਦਾਂ ਖੂਦਾਂ ਦੀ ਤਾਂ ਬਹੁਤੀ ਲੋੜ ਨਹੀਂ ਪੈਂਦੀ, ਸਹੀ ਸਮੇਂ ਬਿਜਾਈ ਅਤੇ ਸਹੀ ਸਮੇਂ ਇੱਕ ਪਾਣੀ ਜਿਹੜਾ ਫੁੱਲਾਂ 'ਤੇ ਉਹ ਲੱਗ ਜਾਵੇ, ਟਾਈਮਲੀ ਨਦੀਨ ਕੰਟਰੋਲ ਹੋ ਜਾਣ। ਨਦੀਨ ਵਾਸਤੇ ਸਪਰੇਅ ਹੈ ਜਿਹੜੀ 20-25 ਦਿਨ 'ਤੇ ਜਾ ਕੇ ਹੁੰਦੀ ਹੈ, ਜਿਹਦੇ ਨਾਲ ਮੋਥਾ, ਚੌੜੀ ਪੱਤੀ ਵਾਲੇ ਨਦੀਨ, ਘਾਹ ਵਾਲੇ ਨਦੀਨ ਸਾਰੇ ਕੰਟਰੋਲ ਹੋ ਜਾਂਦੇ ਆ ਅਤੇ ਝਾੜ ਬੜਾ ਸ਼ਾਨਦਾਰ ਆਉਂਦਾ। 6-7 ਕੁਇੰਟਲ ਤਾਂ ਬੜੇ ਆਰਾਮ ਨਾਲ ਆਪਾਂ ਝਾੜ ਲੈ ਸਕਦੇ ਹਾਂ। 10-10 ਕੁਇੰਟਲ ਤਾਈਂ, 12-12 ਕੁਇੰਟਲ ਤਾਈਂ ਜਿਹੜਾ ਕਿਸਾਨ ਵੀਰਾਂ ਨੇ ਝਾੜ ਲਿਆ। ਬਹੁਤ ਵਧੀਆ ਲੇਟੈਸਟ ਕਿਸਮਾਂ ਨੇ ਜਿਹੜੀਆਂ SML 832 ਅਤੇ SML 1827, ਬੜਾ ਸ਼ਾਨਦਾਰ ਝਾੜ ਹੈ। ਬਿਜਾਈ ਆਪਾਂ ਕਰਨੀ ਹੈ 20 ਮਾਰਚ ਤੋਂ 10 ਅਪ੍ਰੈਲ ਦੇ ਦਰਮਿਆਨ। ਵੀ ਜੇ ਤੁਸੀਂ 20 ਅਪ੍ਰੈਲ ਤਾਈਂ, 25 ਅਪ੍ਰੈਲ ਤਾਈਂ ਬੀਜਣੀ ਚਾਹੁੰਦੇ, ਬੀਜ ਸਕਦੇ, ਪਰ ਉਹਦੇ ਵਿੱਚ ਖਦਸ਼ਾ ਇਹ ਰਹਿੰਦਾ ਕਿ ਮਗਰੋਂ ਆ ਕੇ ਪਕਾ ਵੇਲੇ ਜੇ ਮੀਂਹ ਪੈ ਜਾਂਦਾ। ਆਮ ਤੌਰ 'ਤੇ 1-2 ਸਾਲਾਂ ਦੇ ਵਿੱਚ ਵਧੀਆ ਸੀਜ਼ਨ ਲੱਗਿਆ ਵੀ ਹੈ, ਲੇਟ ਮੂੰਗੀ ਵੀ ਬਹੁਤ ਵਧੀਆ ਰਹੀ ਹੋਈ ਹੈ। ਬਸ ਇਹਦੇ ਵਿੱਚ ਪਾਣੀ ਦੀ ਮਾਰ ਆ, ਹੋਰ ਕੋਈ ਸਮੱਸਿਆ ਨਹੀਂ। ਜਿਹੜੀਆਂ ਜ਼ਮੀਨਾਂ ਕਰਰਾਠੀਆਂ ਨੇ, ਸ਼ੋਰੇ ਵਾਲੀਆਂ ਜਾਂ ਸੇਮ ਵਾਲੀਆਂ, ਉੱਥੇ ਇਹ ਕਾਮਯਾਬ ਨਹੀਂ ਹੈਗੀ। ਰੇਤਲੀ ਭਾਲ ਵਾਲੀਆਂ ਜ਼ਮੀਨਾਂ, ਚੰਗੇ ਜਲ ਨਿਕਾਸ ਵਾਲੀਆਂ ਜ਼ਮੀਨਾਂ, ਜਿੱਥੇ ਪਾਣੀ ਬਹੁਤਾ ਨਹੀਂ ਖੜ੍ਹਦਾ, ਜਿੱਥੇ ਪਾਣੀ ਖੜ੍ਹਦਾ ਤੁਹਾਡੀਆਂ ਰੇਤਲੀਆਂ ਜ਼ਮੀਨ, ਸੋਰੀ, ਚੀਕਣੀਆਂ ਜ਼ਮੀਨਾਂ ਨੇ, ਭਾਰੀਆਂ ਜ਼ਮੀਨਾਂ ਨੇ, ਉੱਥੇ ਬੈੱਡਾਂ 'ਤੇ ਬਿਜਾਈ ਕਰੋ। ਬੈੱਡ 'ਤੇ ਬਿਜਾਈ ਕਰੋ, ਫਿਰ ਪਾਣੀ ਦੀ ਮਾਰ ਨਹੀਂ ਪੈਂਦੀ, ਝਾੜ ਬੜਾ ਸ਼ਾਨਦਾਰ ਰਹਿੰਦਾ।
ਆਪਾਂ 12 ਕਿਲੋ ਬੀਜ ਪੈਂਦਾ ਇਹਨਾਂ ਦੋਵਾਂ ਕਿਸਮਾਂ ਦਾ। SML 668 ਪੁਰਾਣੀ ਵੈਰਾਈਟੀ, ਉਹ 'ਚ ਵਾਇਰਸ ਵਗੈਰਾ ਪੈ ਜਾਂਦੀ ਆ, ਉਹ 'ਚ 15 ਕਿਲੋ ਬੀਜ ਪੈਂਦਾ ਸੀ, ਉਹ ਲਾਉਣ ਤੋਂ ਗੁਰੇਜ਼ ਕਰੋ। ਜਿਹੜੀਆਂ ਨਵੀਆਂ ਕਿਸਮਾਂ ਨੇ SML 832, SML 1827, private ਕਿਸਮਾਂ ਵੀ ਕਿਸਾਨ ਵੀਰ ਬੀਜ ਲੈਂਦੇ ਆ। ਸ਼ਾਨਦਾਰ ਫਸਲ ਹੈ, ਇਹਦੇ ਨਾਲ ਜ਼ਮੀਨ 'ਤੇ ਸਾਡੀ 'ਤੇ ਕੋਈ ਬੋਝ ਨਹੀਂ ਪੈਂਦਾ ਹੈਗਾ ਐਕਸਟਰਾ, ਕਿਉਂਕਿ ਆਪਾਂ ਬਿਜਾਈ ਟਾਈਮ ਜਦੋਂ ਤੁਸੀਂ ਕਣਕ ਵੱਢ ਲਈ, ਕੋਸ਼ਿਸ਼ ਕਰੋ ਜੇ ਖੇਤ ਖੁਸ਼ਕ ਹੈ ਨਾਲ ਦੀ ਨਾਲ ਬੈਠਵੀਂ ਰੌਣੀ ਕਰਕੇ ਪਤਲਾ ਪਾਣੀ ਲਾ ਦਿਓ ਅਤੇ ਉਦੋਂ ਬਾਅਦ ਤੁਸੀਂ ਜ਼ੀਰੋ ਡਰਿਲ ਨਾਲ ਬਿਜਾਈ ਕਰ ਸਕਦੇ। ਤੂੜੀ ਬਣਾਉਣ ਤੋਂ ਬਾਅਦ ਜ਼ੀਰੋ ਡਰਿਲ ਨਾਲ ਬਿਜਾਈ ਕਰ ਲਓ। ਜੇ ਤੁਹਾਡੇ ਕੋਲ ਹੈਪੀ ਸੀਡਰ ਹੈ, ਹੈਪੀ ਸੀਡਰ ਨਾਲ ਬਿਜਾਈ ਕਰ ਲਓ। 12 ਕਿਲੋ ਬੀਜ ਪੈਣਾ। ਬਿਜਾਈ ਸਮੇਂ ਜਿਹੜਾ ਜੀਵਾਣੂ ਖਾਦ ਦਾ ਟੀਕਾ ਜ਼ਰੂਰ ਲਾ ਲਓ, 300 ml ਰਾਈਜ਼ੋਬੈਕਟੀਰੀਅਮ ਅਤੇ ਰਾਈਜ਼ੋਬੀਅਮ ਦਾ। ਉਹ PAU Ludhiana ਤੋਂ ਤੁਸੀਂ ਲੈ ਸਕਦੇ ਆ, ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਲੈ ਸਕਦੇ ਆ। ਅਤੇ 10-11 ਕਿਲੋ ਯੂਰੀਆ ਬਿਜਾਈ ਟਾਈਮ ਅਤੇ 2 ਗੱਟੇ ਸੁਪਰ ਦੇ। DAP ਵਿਖਾਉਣੀ ਵੀ ਨਹੀਂ ਹੈਗੀ ਇਹਨੂੰ, DAP ਬਿਲਕੁਲ ਨਹੀਂ ਪਾਉਣੀ। ਜੇ ਆਲੂਆਂ ਤੋਂ ਬਾਅਦ ਬੀਜ ਰਹੇ ਆ, ਕੋਈ ਖਾਦ ਨਹੀਂ ਪਾਉਣੀ, ਨਾ ਯੂਰੀਆ ਪਾਉਣੀ, ਨਾ ਸੁਪਰ ਪਾਉਣੀ, ਨਾ DAP ਪਾਉਣੀ। ਜੇ ਕਣਕ ਤੋਂ ਬਾਅਦ ਬੀਜ ਰਹੇ ਆ, 10-11 ਕਿਲੋ ਯੂਰੀਆ ਅਤੇ 2 ਗੱਟੇ ਸੁਪਰ ਦੇ ਬਿਜਾਈ ਟਾਈਮ ਪਾ ਦਿਓ। ਬਿਜਾਈ ਦੇ ਮੂਹਰੇ ਚਾਹੇ ਛੱਟਾ ਦੇ ਦਿਓ, ਜੇ ਡਰਿੱਲ ਕਰਨੀ ਆ ਡਰਿੱਲ ਕਰ ਦਿਓ। ਉਦੋਂ ਬਿਨਾਂ ਹੋਰ ਕੋਈ ਖਾਦ ਨਹੀਂ ਇਹਨੂੰ ਪਾਉਣੀ। 20-25 ਦਿਨ 'ਤੇ ਜਾ ਕੇ ਨਦੀਨਾ ਕੰਟਰੋਲ ਵਾਲੀ, ਨਦੀਨ ਕੰਟਰੋਲ ਵਾਲੀ ਮੇਜ਼ ਥਾਈਪਰ ਤੁਸੀਂ ਟੈਕਨੀਕਲ ਕਰ ਸਕਦੇ ਆ ਸਪਰੇਅ 300 ml ਦੇ ਹਿਸਾਬ ਨਾਲ 150 ਲੀਟਰ ਪਾਣੀ ਦੇ ਵਿੱਚ। ਇੱਦੂ ਬਿਨਾਂ ਜੇ ਆਪਾਂ ਖੁਸ਼ਕੀ ਨਹੀਂ ਲੱਗਣ ਦੇਣੀ ਹੁੰਦੀ, ਪਹਿਲਾ ਪਾਣੀ 25 ਕੁ ਦਿਨ 'ਤੇ ਨੇੜੇ ਤੇੜੇ ਆਪਾਂ 30 ਦਿਨ 'ਤੇ ਲੱਗ ਜਾਣਾ। ਇੱਕ ਪਾਣੀ ਫੁੱਲਾਂ 'ਤੇ ਬਹੁਤ ਜ਼ਰੂਰੀ ਹੁੰਦਾ, ਦੋ ਕੁ ਪਾਣੀ ਜ਼ਰੂਰਤ ਅਨੁਸਾਰ ਜਿਹੜਾ ਇਨ ਬਿਟਵੀਨ ਜੇ ਲੋੜ ਪੈਂਦੀ ਹੈ, ਜੇ ਟੈਂਪਰੇਚਰ ਅਪ ਹੁੰਦਾ ਉਦੋਂ ਲਾ ਸਕਦੇ ਹਾਂ। ਥਰਿੱਪ ਤੋਂ ਬੜੀ ਸਾਵਧਾਨੀ ਰੱਖਣ ਦੀ ਲੋੜ ਹੁੰਦੀ ਆਮ ਤੌਰ 'ਤੇ ਕਿਸਾਨ ਵੀਰ ਜੇ, ਕਿਉਂਕਿ ਖੁਸ਼ਕੀ ਪੈ ਜਾਂਦੀ ਹੈ ਕਈ ਵਾਰ ਨਾ, ਔਰ ਜ਼ਿਆਦਾ ਆਪਾਂ ਪਾਣੀ ਨਹੀਂ ਲਾਉਂਦੇ ਟਾਈਮਲੀ, ਥਰਿੱਪ ਪੈ ਜਾਂਦਾ, ਉਹਦੇ ਨਾਲ ਪੱਤੇ ਛਾਣਨੀ ਛਾਣਨੀ ਹੋ ਜਾਂਦੇ, ਗਰੋਥ ਇਹਦੀ ਰੁਕ ਜਾਂਦੀ ਹੈ। ਆਮ ਤੌਰ 'ਤੇ ਇਹ 15-20 ਦਿਨ 25 ਦਿਨ ਦੇ ਦਰਮਿਆਨ ਇਸ ਗੱਲ ਦਾ ਖਿਆਲ ਰੱਖਣਾ ਹੁੰਦਾ, ਟਾਈਮਲੀ ਸਪਰੇਅ ਕਰਨੀ ਹੁੰਦੀ। ਆਪਾਂ ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਬਹੁਤ ਵਧੀਆ ਕੈਸ਼ ਕਰੋਪ ਆ ਕਿਸਾਨ ਵੀਰੋ, ਵਿਚਾਲੇ ਨਾ ਕੋਈ ਖਰਚਾ ਹੈਗਾ ਵਾਧੂ ਅਤੇ ਆਮਦਨ ਆਪਾਂ ਨੂੰ ਜਿਹੜੀ ਅਗਲੀ ਫਸਲ ਹੈ ਉਹਦੇ ਵਾਸਤੇ ਆਮਦਨ ਵੀ ਹੋ ਜਾਣੀ, ਮੁਨਾਫਾ ਵੀ ਹੋ ਜਾਣਾ ਅਤੇ ਜ਼ਮੀਨ ਦੀ ਜਿਹੜੀ ਤਾਕਤ ਵਧਣੀ ਆ ਆਪਣੇ, ਕਿਉਂਕਿ ਆਪਣੇ ਕੋਲ ਰੂੜੀ ਵਗੈਰਾ ਅਵੇਲੇਬਲ ਨਹੀਂ ਹੁੰਦੀ। ਇਹ ਸਮਝ ਲਓ ਤੁਸੀਂ ਰੂੜੀ ਵੀ ਨਾਲ, ਰੂੜੀ ਵੀ ਤੁਹਾਡੇ ਫਰੀ 'ਚ ਪੈ ਜਾਣੀ ਆ, ਝਾੜ ਵੀ ਹੋ ਜਾਣਾ, ਮੁਨਾਫਾ ਵੀ ਆਪਾਂ ਲੈ ਲੈਣਾ ਅਤੇ ਜ਼ਮੀਨ ਵੀ ਚੰਗੀ ਰਹਿੰਦੀ। ਬਹੁਤ ਬਹੁਤ ਧੰਨਵਾਦ।